ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। Diwali ਅਤੇ ਬੰਦੀ ਛੋੜ ਦੀਆਂ ਸਭ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਪਹਿਲਾਂ ਹੀ ਦੇ ਦੇ ਰਹੇ ਆਂਗੇ। ਤਕਰੀਬਨ ਅੱਜ ਤਰੀਕ ਉੱਨੀ ਆ ਗਈ ਤੇ ਅੱਜ ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਦਾ ਬਿਆਨ ਆਇਆ ਗਿਆਨੀ ਰਘਬੀਰ ਸਿੰਘ ਦਾ, ਜੋ ਕਿ ਉਹਨਾਂ ਨੇ ਦੱਸਿਆ ਵਾ ਕਿ Diwali ਜਿਹੜੀ ਹੈਗੀ ਤੇ ਬੰਦੀ ਛੋੜ ਦਿਵਸ ਹੈਗਾ ਜਿਹੜਾ, ਉਹ ਇੱਕੀ ਤਰੀਕ ਨੂੰ ਹੀ ਮਨਾਇਆ ਜਾਣਾ ਵਾ, ਕਿਉਂਕਿ ਅੱਡ ਅੱਡ ਸਮਿਆਂ ਦੇ ਹਿਸਾਬ ਨਾਲ ਪਹਿਲਾਂ ਹੋਇਆ ਸੀਗਾ। ਪਹਿਲਾਂ ਆਪਾਂ ਕੁਝ ਬੰਦੇ ਕਹਿੰਦੇ ਸੀਗੇ ਕਿ ਇੱਕੀ ਤਰੀਕ ਦੀ ਆ, ਕੋਈ ਕਹਿੰਦਾ ਜੀ ਬਾਈ ਤਰੀਕ ਦਾ ਨਹੀਂ, ਇੱਕੀ ਦੀ ਨਹੀਂ ਬਾਈ ਦੀ ਆ, ਕੋਈ ਬਾਈ ਦੀ ਕਹਿੰਦਾ ਸੀ, ਕੋਈ ਇੱਕੀ ਦੀ ਕਹਿੰਦਾ ਸੀਗਾ। ਅਤੇ ਅੱਜ ਹੈੱਡ ਗ੍ਰੰਥੀ ਰਘਬੀਰ Singh ji ਹਰਿਮੰਦਰ ਸਾਹਿਬ, ਉਹਨਾਂ ਨੇ ਆਪਦੇ ਵਿਚਾਰ ਰੱਖੇ ਨੇ ਤਕਰੀਬਨ ਹੁਣ ਤੋਂ ਡੇਢ ਦੋ ਘੰਟੇ ਪਹਿਲਾਂ ਕਿ ਜਿਹੜੀ Diwali ਆ ਅਤੇ ਬੰਦੀ ਛੋੜ ਦਿਵਸ ਆ, ਉਹ ਤਕਰੀਬਨ ਇੱਕੀ ਤਰੀਕ ਨੂੰ ਹੀ ਮਨਾਇਆ ਜਾਵੇ, ਕਿਉਂਕਿ ਕਿਹੜੀ ਸਿੱਖ ਕੌਮ ਆ ਗਈ, ਸਿੱਖ ਕੌਮ ਤਕਰੀਬਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਹੀ ਪ੍ਰੇਰਿਤ ਆ, ਜੋ ਕਿ ਉੱਥੇ ਦਾ ਹੁਕਮ ਹੁੰਦਾ ਵਾ ਉਹੀ ਮੰਨਿਆ ਜਾਂਦਾ ਵਾ। ਸਿੱਖ ਕੌਮ ਦਾ ਜੋ ਕਿ ਉੱਥੇ ਦਾ ਹੁਕਮ ਹੁੰਦਾ ਉਹੀ ਮੰਨਿਆ ਜਾਂਦਾ ਵਾ। ਅਤੇ ਹੁਣ ਤਕਰੀਬਨ ਸਿੱਖ ਕੌਮ ਵੀ ਜਿਹੜੀ ਆ ਉਹ Diwali ਇੱਕੀ ਤਰੀਕ ਦੀ ਹੀ ਮਨਾਵੇਗੀ, ਕਿਉਂਕਿ ਪਹਿਲਾਂ ਸਿੱਖ ਕੌਮ ਨੇ ਵੀ ਮੰਨ ਲਿਆ ਸੀ, ਅੱਡ ਅੱਡ ਮਤੇ ਪਾਏ ਹੋਏ ਸੀਗੇ, ਅੱਡ ਅੱਡ ਇਲਾਕਿਆਂ ਵਿੱਚ ਕਿਹਾ ਗਿਆ ਸੀਗਾ ਕਿ ਇੱਕੀ ਤਰੀਕ ਦੀ ਨਹੀਂ Diwali ਬਾਈ ਤਰੀਕ ਦੀ ਆ ਗਈ। ਅਤੇ ਹੁਣ ਬਿਆਨ ਆ ਗਿਆ ਵਗਾ ਗਿਆਨੀ ਰਘਬੀਰ ਸਿੰਘ ਦਾ, ਜੋ ਕਿ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇਗੇ, ਉਹਨਾਂ ਦਾ ਕਿ ਇੱਕੀ ਤਰੀਕ ਦੀ ਹੀ Diwali ਮਨਾਈ ਜਾਵੇ, ਇੱਕੀ ਤਰੀਕ ਦੀ ਹੀ Diwali ਅਤੇ ਇੱਕੀ ਤਰੀਕ ਦਾ ਹੀ ਬੰਦੀ ਛੋੜ ਦਿਵਸ ਜਿਹੜਾ ਵਗਾ ਉਹ ਮਨਾਇਆ ਜਾਵੇਗਾ। ਤਕਰੀਬਨ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਹੜੀ ਮੇਨ ਜਗ੍ਹਾ, ਮੇਨ ਆਪਣਾ ਜੋ ਕਿ ਧਾਰਮਿਕ ਸਥਾਨ ਤਖਤ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਚੱਲਦਾ, ਜੋ ਕਿ ਉੱਥੋਂ ਹੁਕਮਨਾਮਾ ਜੋ ਵੀ ਜਾਰੀ ਹੁੰਦਾ ਵਗਾ ਉਹ ਸਿਰ ਮੱਥੇ ਆ। ਤਕਰੀਬਨ ਉਹ ਸਾਰੀ ਸਿੱਖ ਕੌਮ ਬੇਨਤੀ ਆ ਕਿ ਇੱਕੀ ਤਰੀਕ ਦੀ ਹੀ Diwali ਮਨਾਈ ਜਾਵੇ ਅਤੇ ਇੱਕੀ ਤਰੀਕ ਦਾ ਹੀ ਬੰਦੀ ਛੋੜ ਦਿਵਸ ਮਨਾਇਆ ਜਾਵੇ। ਧੰਨਵਾਦ ਜੀ। ਆਪ ਜਾਣੇ ਕਿੰਨੀ ਕੁ ਸਹਿਮਤ ਹੋ ਇਸ ਗੱਲ ਨਾਲ? ਕਿਉਂਕਿ ਪਹਿਲਾਂ ਹੁੰਦਾ ਸੀਗਾ ਕਿ ਦੁਸਹਿਰੇ ਤੋਂ ਵੀਹ ਦਿਨ ਬਾਅਦ Diwali ਹੁੰਦੀ ਸੀਗੀ। ਤਕਰੀਬਨ ਹੁਣ ਵੀਹ ਤਰੀਕ, ਦੋ ਤਰੀਕ ਦਾ ਦੁਸਹਿਰਾ ਸੀਗਾ, ਤਕਰੀਬਨ ਬਾਈ ਤਰੀਕ ਤੱਕ ਵੀਹ ਦਿਨ ਹੁੰਦੇ ਸੀਗੇ। ਅਤੇ ਜੋ ਕਿ ਅੱਜ ਦਾ ਹੁਕਮਨਾਮਾ ਜਾਰੀ ਕਰ ਦਿੱਤਾ ਵਾ ਹੈੱਡ ਗ੍ਰੰਥੀ ਰਘਬੀਰ Singh ji ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕਿ ਇੱਕੀ ਤਰੀਕ ਦੀ ਹੀ Diwali ਮਨਾਈ ਜਾਵੇ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।